ਆਓ ਖਾਨ ਘਰ ਦਾ। ਸਤਿ ਸ਼੍ਰੀ ਅਕਾਲ ਜੀ, ਨਮ- ਨਮਸਕਾਰ ਜੀ। ਮੈਂ All India Electricity Board sports team ਵੱਲੋਂ ਖੇਡ ਕੇ ਆਇਆ ਜੀ ਅਤੇ ਮੈਂ ਪਿਛਲੇ ਸਾਲ ਵੀ ਗਿਆ ਸੀ ਅਤੇ ਇਸ ਵਾਰੀ ਫਿਰ ਗਿਆ ਅਤੇ ਮੈਂ ਦੋ ਗੋਲਡ ਮੈਡਲ ਹਾਸਲ ਕੀਤੇ ਜੀ, ਪਿਛਲੇ ਸਾਲ ਦਾ ਇੱਕ ਅਤੇ ਇਸ ਸਾਲ ਦਾ ਇੱਕ। ਅਤੇ
ਦੁਬਾਰਾ।
ਇਸ ਵਾਰੀ ਸਾਡਾ ਮੈਚ ਹਰਿਆਣੇ ਦੀ ਟੀਮ ਨਾਲ ਹੋਇਆ, ਹਰਿਆਣਾ ਇਲੈਕਟ੍ਰੀਸਿਟੀ ਬੋਰਡ ਫਾਈਨਲ ਵਿੱਚ, ਜਿਸ ਨਾਲ ਅਸੀਂ ਦੋ ਇੱਕ ਨਾਲ ਜਿੱਤੇ ਅਤੇ ਸਾਨੂੰ ਗੋਲਡ ਮੈਡਲ ਪ੍ਰਾਪਤ ਹੋਇਆ। ਸਾਡੀ ਪੰਜਾਬ ਦੀ ਟੀਮ ਬਿਜਲੀ ਬੋਰਡ ਦੀ P S P C L Patiala ਪਹਿਲੇ ਨੰਬਰ 'ਤੇ ਆਈ ਲਗਾਤਾਰ ਦੋ ਸਾਲ, ਪਿਛਲੇ ਸਾਲ ਵੀ ਅਤੇ ਇਸ ਸਾਲ ਵੀ। ਅਤੇ ਮੈਂ ਛਿਆਹਠ ਕੇ ਵੀ ਸਬ ਸਟੇਸ਼ਨ ਸ਼ੰਕਰ ਤੋਂ ਆਰ ਟੀ ਐਮ ਆ ਜੀ ਅਤੇ ਆਪਣੇ ਸਟੇਸ਼ਨ ਵੱਲੋਂ ਗਿਆ ਸੀ ਜੀ ਗੇਮਾਂ ਲਈ।
ਚਲੋ ਕਿ ਰਮੜੇ ਖੁੱਲਾ ਜਿਹਾ।
ਲਈ।